ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ, ਸਤਿਕਾਰਯੋਗ ਸਾਡੀਆਂ ਮਾਵਾਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਬਣ ਜਾਣ ਤੇ ਇਹ ਯਕੀਨਨ ਹੈ ਕਿ ਇਸ ਵਿੱਚ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਵੀ ਸ਼ਾਮਲ ਹੋਣਗੀਆਂ, ਜਿਵੇਂ ਹਿਮਾਚਲ ਅਤੇ ਹਰਿਆਣਾ। ਇਸ ਤੋਂ ਬਾਹਰ ਵੀ ਹੋਰ ਇਲਾਕੇ ਆ ਸਕਦੇ ਹਨ। ਸਵਾਲ ਹੈ ਕਿ ਕੀ ਦੂਸਰੀਆਂ ਸਟੇਟਾਂ ਵਿੱਚ ਸ਼ਾਮਲ ਹੋਣ ਨਾਲ ਸਿੱਖਾਂ ਦੀ ਬਹੁਗਿਣਤੀ ਘਟੇਗੀ? ਜੇ ਸਿੱਖਾਂ ਦੀ ਗਿਣਤੀ ਖਾਲਿਸਤਾਨ ਵਿੱਚ ਫਿਰ ਘਟਦੀ ਹੈ ਤਾਂ ਕੀ ਭਵਿੱਖ ਵਿੱਚ ਫਿਰ ਸਿੱਖਾਂ ਨੂੰ ਕੋਈ ਸਮੱਸਿਆ ਆ ਸਕਦੀ ਹੈ, ਜਾਂ ਸਿੱਖ ਆਪਣੇ ਆਪ ਨੂੰ ਪੱਕੇ ਤੌਰ ਤੇ ਸਥਾਪਿਤ ਕਿਵੇਂ ਕਰਨ ਨਾਲ ਜੁੜੇ ਸਵਾਲਾਂ ਦਾ ਅੱਜ ਜਵਾਬ ਆਪਾਂ ਦਿਆਂਗੇ। ਜਵਾਬ ਦੇਣ ਤੋਂ ਮੇਰਾ ਭਾਵ ਅਰਥ ਹੈ ਕਿ ਆਪਾਂ ਵਿਚਾਰ ਕਰਾਂਗੇ। ਇਹ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਚੋਣਵੀਆਂ ਖਬਰਾਂ ਉੱਤੇ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਭਾਰਤ ਸਰਕਾਰ ਦਾ ਪਾਲਿਆ ਹੋਇਆ ਇੱਕ ਵਿਅਕਤੀ ਜੋ ਸਾਢੇ ਕੁ ਚਾਰ ਫੁੱਟ ਮਸੀਂ ਉੱਚਾ ਹੈ, ਮੇਰੀ ਮੁਰਾਦ ਲਾਰੈਂਸ ਬਿਸ਼ਨੋਈ, ਜਿਸ ਨੂੰ canada ਦੀ ਸਰਕਾਰ ਨੇ ਅੰਤਰਰਾਸ਼ਟਰੀ ਅੱਤਵਾਦੀ ਐਲਾਨ ਦਿੱਤਾ ਹੈ। ਬੇਸ਼ੱਕ ਪੇਪਰ ਵਰਕ ਹੋ ਚੁੱਕਾ ਹੈ, ਰਸਮੀ ਐਲਾਨ ਕਰਨਾ ਅਜੇ ਬਾਕੀ ਹੈ। ਜਿਸ ਨੂੰ ਭਾਰਤ ਸਰਕਾਰ ਬੜਾ ਪਲੋਸ ਪਲੋਸ ਕੇ ਜੇਲ੍ਹ ਦੇ ਨਾਮ ਤੇ ਜਵਾਈਆਂ ਵਾਂਗ ਪਾਲ ਰਹੀ ਹੈ। ਉਮੀਦ ਹੈ ਕਿ ਭਵਿੱਖ ਦੇ ਵਿੱਚ ਉਸ ਦੇ ਨਾਮ ਤੇ ਜਾਂ ਉਸ ਵੱਲੋਂ ਜਾਂ ਭਾਰਤ ਸਰਕਾਰ ਵੱਲੋਂ ਅਖਬਾਰਾਂ ਵਿੱਚ ਲਈਆਂ ਹੋਈਆਂ ਕਤਲਾਂ ਦੀਆਂ ਜ਼ਿੰਮੇਵਾਰੀਆਂ ਦਾ ਆਧਾਰ ਬਣਾ ਕੇ ਉਸ ਦੀ ਐਕਸਟ੍ਰੈਡੀਸ਼ਨ ਹੋ ਸਕਦੀ ਹੈ। ਗੱਲ ਬੜੀ ਸਿੱਧੀ, ਸਪਸ਼ਟ ਅਤੇ ਸਾਫ਼ ਨਜ਼ਰ ਆ ਰਹੀ ਹੈ ਕਿ ਭਾਰਤ ਦੀ ਉਲਟੀ ਗਿਣਤੀ ਕਈਆਂ ਪਾਸਿਆਂ ਤੋਂ ਸ਼ੁਰੂ ਹੋ ਚੁੱਕੀ ਹੈ। ਵੱਖਰੀ ਗੱਲ ਹੈ ਕਿ ਭਗਤਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ। ਉਹ ਗੱਲ-ਗੱਲ ਤੇ ਖਾਲਿਸਤਾਨ ਲਈ ਕੰਮ ਕਰਦਿਆਂ ਨੂੰ ਟੈਰੋਰਿਸਟ, ਵੱਖਵਾਦੀ, ਆਤੰਕਵਾਦੀ ਜ਼ੋਰ ਲਾ ਲਾ ਕੇ ਕਹਿੰਦੇ ਹਨ। ਪਰ ਜਦ ਬਾਹਰਲੀਆਂ ਸਟੇਟਾਂ ਦੇ ਵਿੱਚ ਕਿਸੇ ਥਾਣੇ ਤੇ ਹਮਲਾ ਹੋ ਕੇ ਕਿੰਨੀ ਕਿੰਨੀ ਪੁਲਿਸ ਵੀ ਮਾਰੀ ਜਾਵੇ ਤਾਂ ਉਹਨਾਂ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਇਹ ਹੁੰਦੀਆਂ ਹਨ, ਮਾਓਵਾਦੀਆਂ ਵੱਲੋਂ ਥਾਣੇ ਉੱਤੇ ਹਮਲਾ। ਜੇ ਸਿੱਖ ਵੋਟਾਂ ਵੀ ਪਾਉਣ ਤਾਂ ਅੱਤਵਾਦੀ, ਸਿੱਖ ਲੰਗਰ ਵੀ ਲਾ ਕੇ ਬਹਿ ਜਾਣ ਤਾਂ ਇਹ ਲਿਖਣਗੇ ਕਿ ਅੱਤਵਾਦੀਆਂ ਨੇ ਲੰਗਰ ਲਾਇਆ ਹੈ। ਪਰ ਸਮਾਂ ਬੜਾ ਬਲਵਾਨ ਹੈ, ਸੱਚ ਨੇ ਪ੍ਰਗਟ ਹੋਣਾ ਹੈ। ਅਸਲੀ ਅੱਤਵਾਦ ਦਾ ਚਿਹਰਾ ਨੰਗਾ ਹੋ ਗਿਆ ਹੈ। ਅਸਲੀ ਅੱਤਵਾਦ ਨੂੰ canada ਨੇ ਹੁਣ ਕਾਨੂੰਨੀ ਰੂਪ ਦੇ ਵਿੱਚ ਐਲਾਨ ਦੇਣਾ ਹੈ। ਸੱਚੀ ਗੱਲ ਇਹ ਹੈ ਕਿ ਅਸਲ ਅੱਤਵਾਦ ਨੂੰ ਨੱਥ ਪੈਣ ਦਾ ਵੇਲਾ ਨੇੜੇ ਆ ਰਿਹਾ ਹੈ। ਈਰਾਨ ਅਤੇ ਇਜ਼ਰਾਈਲ ਦੀ ਜੰਗ ਦੋਨਾਂ ਪਾਸਿਆਂ ਤੋਂ ਜਾਰੀ ਹੈ। ਦੋਹਾਂ ਪਾਸਿਆਂ ਤੇ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਯੂਰਪੀਅਨ ਯੂਨੀਅਨ ਵੱਲੋਂ ਸਮਝੌਤਾ ਕਰਾਉਣ ਲਈ ਰਾਹ ਕੱਢਿਆ ਜਾ ਰਿਹਾ ਹੈ, ਪਰ ਗੱਲ ਹਾਲੇ ਤੱਕ ਕਿਸੇ ਸਿਰੇ ਕੰਡੇ ਨਹੀਂ ਲੱਗੀ। ਅਮਰੀਕਾ ਨੇ ਜਿਵੇਂ ਕਿਹਾ ਸੀ ਕਿ ਉਹ ਦੋ ਹਫ਼ਤੇ ਲਈ ਉਡੀਕ ਕਰੇਗਾ ਕਿ ਉਹ ਈਰਾਨ ਖਿਲਾਫ ਜੰਗ ਵਿੱਚ ਸ਼ਾਮਲ ਹੋਵੇ ਜਾਂ ਨਾ ਹੋਵੇ। ਇਸ ਗੱਲ ਨੂੰ ਕਈਆਂ ਦਾ ਇਹ ਵੀ ਮੰਨਣਾ ਹੈ ਕਿ ਸ਼ਾਇਦ ਅਮਰੀਕਾ ਇਹਨਾਂ ਦੋ ਹਫ਼ਤਿਆਂ ਦੇ ਵਿੱਚ ਆਪਣੇ ਜੰਗੀ ਅਭਿਆਸ ਤੇਜ਼ ਕਰੇਗਾ ਅਤੇ ਈਰਾਨ ਉੱਤੇ ਹਮਲੇ ਸੰਬੰਧੀ ਅੰਦਰੂਨੀ ਰਣਨੀਤਿਕ ਤਿਆਰੀਆਂ ਆਰੰਭੇਗਾ। ਕੁਝ ਵੀ ਹੋਵੇ, ਸਮਝੌਤਾ ਹੋ ਜਾਵੇ ਤਾਂ ਵਧੀਆ ਗੱਲ ਹੈ। ਅਗਰ ਅਮਰੀਕਾ ਸ਼ਾਮਲ ਹੁੰਦਾ, ਸਥਿਤੀ ਬਹੁਤ ਜ਼ਿਆਦਾ ਗੰਭੀਰ ਅਤੇ ਕਾਬੂ ਚੋਂ ਬਾਹਰ ਵੀ ਹੋ ਸਕਦੀ ਹੈ। ਜੇਕਰ ਅਮਰੀਕਾ ਦੇ ਸ਼ਾਮਲ ਹੋਣ ਦੇ ਬਾਵਜੂਦ ਰੂਸ ਅਤੇ ਚੀਨ ਚੁੱਪ ਕੀਤੇ ਰਹਿੰਦੇ ਹਨ ਤਾਂ ਫਿਰ ਸਿੱਟੇ ਬਦਲਵੇਂ ਰੂਪ ਵਿੱਚ ਹੋਰ ਤਰੀਕੇ ਦੇ ਨਿਕਲ ਸਕਦੇ ਹਨ। ਮੇਰਾ ਨਿੱਜੀ ਰੂਪ ਵਿੱਚ ਮੰਨਣਾ ਹੈ ਕਿ ਜੇ ਚੀਨ ਇਸ ਪਾਸੇ ਵੱਲੋਂ ਚੁੱਪ ਰਿਹਾ ਤਾਂ ਉਹ ਇਸ ਸਮੇਂ ਦਾ ਲਾਭ ਲੈ ਕੇ ਚੁੱਪ ਚਪੀਤਾ ਤਾਈਵਾਨ ਉੱਤੇ ਹਮਲਾ ਕਰ ਸਕਦਾ ਹੈ, ਕਿਉਂਕਿ ਤਾਈਵਾਨ ਦੀ ਮਦਦ ਵਾਸਤੇ ਅਮਰੀਕਾ ਉਸ ਦੇ ਪਿੱਛੇ ਖੜ੍ਹਾ ਹੈ। ਜੇ ਅਮਰੀਕਾ ਈਰਾਨ ਵਿੱਚ ਰੁੱਝ ਜਾਂਦਾ ਹੈ ਤਾਂ ਕੁਦਰਤੀ ਹੋਵੇਗਾ ਕਿ ਅਮਰੀਕਾ ਦੀ ਫੌਜੀ ਸ਼ਕਤੀ ਦੋ ਹਿੱਸਿਆਂ ਵਿੱਚ ਵੰਡੀ ਜਾਵੇਗੀ, ਜਿਸ ਲਈ ਤਾਈਵਾਨ ਦੀ ਉਹ ਸਹੀ ਮਦਦ ਨਹੀਂ ਕਰ ਸਕੇਗਾ। ਜੇ ਅਮਰੀਕਾ ਈਰਾਨ ਦੇ ਉੱਤੇ ਹਮਲਾ ਕਰ ਦੇਵੇ ਤੇ ਚੀਨ ਤਾਈਵਾਨ ਉੱਤੇ ਕਰ ਦੇਵੇ ਤਾਂ ਸਾਨੂੰ ਅਧਿਕਾਰਤ ਤੌਰ ਤੇ ਮੰਨ ਲੈਣਾ ਚਾਹੀਦਾ ਹੈ ਕਿ ਸੰਸਾਰ ਦੀ ਤੀਜੀ ਜੰਗ ਸ਼ੁਰੂ ਹੋ ਚੁੱਕੀ ਹੈ। ਸਮੀਕਰਨਾਂ ਦੇ ਵਿੱਚ ਬਹੁਤ ਵਿੰਗੀਆਂ ਟੇਢੀਆਂ ਉਲਝਣਾਂ ਅਤੇ ਗੁੰਝਲਾਂ ਪਈਆਂ ਹੋਈਆਂ ਹਨ। ਸੰਸਾਰ ਦੀ ਲੱਗਣ ਵਾਲੀ ਤੀਸਰੀ ਜੰਗ ਦੇ ਸੇਕ ਤੋਂ ਇੰਡੀਆ ਆਪਣੇ ਆਪ ਨੂੰ ਨਹੀਂ ਬਚਾ ਸਕੇਗਾ। ਇਸ ਤੀਸਰੀ ਜੰਗ ਦੇ ਝੁਰਮਟ ਵਿੱਚੋਂ ਹੀ ਖਾਲਿਸਤਾਨ ਦੀ ਸਥਾਪਤੀ ਹੋ ਜਾਣੀ ਹੈ। ਫਿਰ ਰੈਫਰੈਂਡਮ ਦੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਯੂਨਾਈਟਿਡ ਨੇਸ਼ਨ ਨੂੰ ਬਹੁਤੇ ਫੈਸਲੇ ਕਰਨ ਦੀ ਲੋੜ ਨਹੀਂ ਪੈਣੀ। ਸਾਰਾ ਕਾਰਜ ਬਿਨਾਂ ਵੋਟਾਂ ਤੋਂ ਹੀ ਸਿਰੇ ਚੜ੍ਹ ਜਾਣਾ। ਸੰਸਾਰ ਜੰਗ ਇਹ ਨਹੀਂ ਕਿ ਲੱਗੀ ਤੇ ਬਸ ਕੁਝ ਦਿਨਾਂ ਬਾਅਦ ਹਟ ਜਾਣੀ ਹੈ, ਇਹ ਕੁਝ ਸਾਲ ਲੰਬੀ ਚੱਲ ਸਕੇਗੀ। ਜਦੋਂ ਖਾਲਿਸਤਾਨ ਬਣਨਾ, ਇਸ ਵਿੱਚ ਦੂਸਰੇ ਰਾਜ ਵੀ ਸ਼ਾਮਲ ਹੋਣਗੇ। ਉਹਨਾਂ ਦੇ ਸ਼ਾਮਲ ਹੋਣ ਕਰਕੇ ਸਿੱਖਾਂ ਦੀ ਗਿਣਤੀ ਘਟਣ ਵਧਣ ਦੀ ਜਿਹੜੀ ਗੱਲ ਸੀ, ਆਪਾਂ ਉਸ ਪਾਸੇ ਵੱਲ ਹੁਣ ਆਉਂਦੇ ਹਾਂ। ਪਹਿਲੀ ਗੱਲ ਕਿ ਸਿੱਖਾਂ ਦੀ ਗਿਣਤੀ ਘੱਟ ਨਹੀਂ, ਇਹ ਸਿਰਫ ਜਾਣਬੁੱਝ ਕੇ ਬਿਰਤਾਂਤਕ ਰੂਪ ਵਿੱਚ ਪ੍ਰਚਾਰਿਆ ਜਾ ਰਿਹਾ ਹੈ। ਗਿਣਤੀ ਘੱਟ ਨਹੀਂ, ਪਰ ਗਿਣਤੀ ਘੱਟ ਕਰਨ ਵਾਸਤੇ ਯਤਨ ਰਾਤ ਦਿਨ ਜਾਰੀ ਹਨ। ਝੂਠੇ ਮੁਕਾਬਲੇ, ਨਸ਼ਿਆਂ ਦਾ ਰੁਝਾਨ, ਛੋਟਾ ਪਰਿਵਾਰ ਸੁਖੀ ਪਰਿਵਾਰ, ਹਮ ਦੋ ਹਮਾਰੇ ਦੋ, ਇਹ ਸਾਰੀਆਂ ਯੋਜਨਾਵਾਂ ਸਿੱਖਾਂ ਦੀ ਗਿਣਤੀ ਘਟਾਉਣ ਵਾਲੇ ਪਾਸੇ ਹੀ ਹਨ। ਇਸ ਤੋਂ ਇਲਾਵਾ ਜਿਹੜੀ ਦਸ ਸਾਲ ਬਾਅਦ ਮਰਦਮਸ਼ੁਮਾਰੀ ਹੁੰਦੀ ਹੈ, ਉਸ ਵਿੱਚ ਵੀ ਸਿੱਖਾਂ ਦੀ ਗਿਣਤੀ ਨੂੰ ਜਾਣਬੁੱਝ ਕੇ ਘੱਟ ਲਿਖਿਆ ਜਾਂਦਾ ਹੈ ਤਾਂ ਕਿ ਸਿੱਖਾਂ ਨੂੰ ਮਿਲਣ ਵਾਲੇ ਲਾਭ ਦੀ ਦਰ ਪ੍ਰਤੀਸ਼ਤ ਘੱਟ ਕੀਤੀ ਜਾ ਸਕੇ। ਇਹਨਾਂ ਗੱਲਾਂ ਤੋਂ ਇਲਾਵਾ ਪੂਰੇ ਭਾਰਤ ਵਿੱਚ ਸਿੱਖਾਂ ਦੀ ਗਿਣਤੀ ਪੰਜ ਤੋਂ ਸੱਤ ਕਰੋੜ ਤੱਕ ਹੈ, ਜਿਨ੍ਹਾਂ ਵਿੱਚ ਇੰਡੀਆ ਦੇ ਦੂਸਰੇ ਰਾਜਾਂ ਵਿੱਚ ਰਹਿੰਦੇ ਉਹ ਗਰੀਬ ਸਿੱਖ, ਜਿਨ੍ਹਾਂ ਨੂੰ ਅਸੀਂ ਸਿਕਲੀਗਰ ਕਹਿੰਦੇ ਹਾਂ ਜਾਂ ਵਣਜਾਰੇ ਕਹਿੰਦੇ ਹਾਂ, ਉਹਨਾਂ ਦੀ ਗਿਣਤੀ ਕਾਫੀ ਹੈ, ਲੇਕਿਨ ਉਹ ਇੱਕ ਥਾਂ 'ਤੇ ਇਕੱਠੇ ਨਹੀਂ, ਉਹ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਖਿਲਰੇ ਹੋਏ ਹਨ। ਇਸ ਦੇ ਨਾਲ ਨਾਲ ਇਹ ਬੀਤੇ ਪਿਛਲੇ ਦਹਾਕੇ ਦੇ ਵਿੱਚ ਉਹਨਾਂ ਸਿੱਖਾਂ ਨੂੰ ਜ਼ਬਰਦਸਤੀ ਦੁਬਾਰਾ ਜ਼ਬਰਦਸਤੀ ਹਿੰਦੂ ਬਣਾਇਆ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਤੇ ਇਸੇ ਕਰਕੇ ਇੰਡੀਆ ਦੀ ਸਰਕਾਰ ਨੇ ਆਪਣੇ ਸਿੱਧੇ ਸਿੱਧੇ ਤਰੀਕੇ ਕਬਜ਼ਾ ਕੀਤਾ ਹੋਇਆ ਹੈ ਕਿ ਉੱਥੋਂ ਦਾ ਅਰਬਾਂ ਦਾ ਜਿਹੜਾ ਬਜਟ ਹੈ, ਇਹ ਸਿੱਖ ਕਿਤੇ ਇਸ ਬਜਟ ਨੂੰ ਬਾਹਰਲੀਆਂ ਸਟੇਟਾਂ ਵਿੱਚ ਖਿਲਰੇ ਹੋਏ ਸਿੱਖਾਂ ਨੂੰ ਪੰਜਾਬ ਵਿੱਚ ਲਿਆ ਕੇ ਵਸਾਉਣ ਦਾ ਕੋਈ ਮਨਸੂਬਾ ਨਾ ਤਿਆਰ ਕਰ ਲੈਣ, ਕਿਉਂਕਿ ਕੋਈ ਵੀ ਕੰਮ ਹੈ ਉਹ ਦੋ ਤਰੀਕਿਆਂ ਨਾਲ ਹੀ ਹੋਣਾ ਹੈ, ਇੱਕ ਪੈਸਾ ਅਤੇ ਦੂਸਰਾ ਕਾਨੂੰਨੀ ਵਿਧੀ। ਕਾਨੂੰਨੀ ਵਿਧੀ ਸਾਡੇ ਕੋਲ ਅਜੇ ਹੈ ਕੋਈ ਨਹੀਂ, ਪੈਸਾ ਸਾਡੇ ਕੋਲ ਹੈ। ਕੁਝ ਗੱਲਾਂ ਉਹ ਹਨ ਜਿਹੜੀਆਂ ਮੈਂ ਇੱਥੇ ਕਰਨੀਆਂ ਨਹੀਂ ਚਾਹੁੰਦਾ, ਕਿਉਂਕਿ ਸਾਡਾ ਮਕਾਰ ਦੁਸ਼ਮਣ ਹੋ ਸਕਦਾ ਇਹਨਾਂ ਗੱਲਾਂ ਦਾ ਆਪਣੇ ਤੌਰ ਤੇ ਕੋਈ ਪਹਿਲਾਂ ਹੀ ਰਾਹ ਤਰੀਕਾ ਕੱਢ ਲਵੇ, ਇਸ ਕਰਕੇ ਗੁਪਤ ਰੱਖਣੀਆਂ ਚੰਗੀਆਂ ਹਨ। ਕੁੱਲ ਮਿਲਾ ਕੇ ਜੇ ਸਿੱਖਾਂ ਦੀ ਗਿਣਤੀ ਘਟਦੀ ਵੀ ਹੋਈ, ਖਾਲਿਸਤਾਨ ਦੀ ਸਥਾਪਤੀ ਲਈ ਕੰਮ ਕਰਨ ਵਾਲੀ ਜਿਹੜੀ ਕੌਮ ਹੈ ਉਹ ਸਿੱਖ ਕੌਮ ਹੈ, ਤੇ ਸਭ ਤੋਂ ਵੱਧ ਅਧਿਕਾਰ ਇਸੇ ਦਾ ਹੀ ਹੋਣਾ ਹੈ। ਖਾਲਿਸਤਾਨ ਦੇ ਵਿੱਚ ਜਿਹੜੀ ਚੋਣ ਪ੍ਰਣਾਲੀ ਹੈ ਉਹ ਅਖੌਤੀ ਲੋਕਤੰਤਰ ਢਾਂਚੇ ਵਰਗੀ ਬਿਲਕੁਲ ਨਹੀਂ ਹੋਣੀ। ਕਹਿਣ ਤੋਂ ਭਾਵ ਕਿ ਸਾਰਾ ਬਿਪਰਵਾਦ ਇਕੱਠਾ ਹੋ ਕੇ ਅੰਮ੍ਰਿਤ ਛਕ ਕੇ ਰਾਤੋਂ ਰਾਤ ਦਮਾਲੇ ਬੰਨ੍ਹ ਕੇ ਸਿੰਘ ਸੱਜ ਕੇ ਤੇ ਸਾਡੇ ਪ੍ਰਬੰਧ ਵਿੱਚ ਸ਼ਾਮਲ ਹੋ ਜਾਵੇ, ਇਸ ਵਿੱਚ ਅਸੀਂ ਇਹਨਾਂ ਨੂੰ ਸਫਲ ਨਹੀਂ ਹੋਣ ਦੇਣਾ, ਕਿਉਂਕਿ ਇਸੇ ਕਰਕੇ ਲੋਕਤੰਤਰੀ ਪ੍ਰਣਾਲੀ ਦਾ ਢਾਂਚਾ ਬਦਲਿਆ ਜਾਊਗਾ। ਸਿੱਖ ਰਾਜ ਦਾ ਜਿਹੜਾ ਮੁੱਢ ਹੈ ਉਹ ਸਿਰਾਂ ਦੀ ਗਿਣਤੀ ਨਾਲ ਨਹੀਂ ਹੋਣਾ, ਉਸ ਦਾ ਆਧਾਰ ਗਣਤੰਤਰ ਨਹੀਂ ਹੋਣਾ। ਗਣਤੰਤਰ ਹੁੰਦਾ ਲੋਕਾਂ ਦੀ ਜਨਸੰਖਿਆ, ਇਸ ਦਾ ਆਧਾਰ ਹੋਵੇਗਾ ਗੁਣਤੰਤਰ, based on quality. Maharaja Ranjit Singh ਦੇ ਰਾਜ ਵਿੱਚ ਮਜਬੂਰੀ ਸੀ ਕਿ ਪ੍ਰਸ਼ਾਸਨਿਕ ਪ੍ਰਬੰਧ ਨੂੰ ਚਲਾਉਣ ਲਈ ਬੌਧਿਕ ਪੱਧਰ ਦੇ ਵਿਅਕਤੀਆਂ ਦੀ ਲੋੜ ਦੀ ਘਾਟ ਨੂੰ ਪੂਰਾ ਕਰਨ ਲਈ ਡੋਗਰਿਆਂ ਨੂੰ ਸ਼ਾਮਲ ਕੀਤਾ ਗਿਆ। ਖਾਲਿਸਤਾਨ ਦੇ ਪ੍ਰਬੰਧ ਦੇ ਵਿੱਚ ਦੋ ਵੱਡੀਆਂ ਧਿਰਾਂ ਹੀ ਕੰਮ ਕਰਨਗੀਆਂ, ਪਹਿਲਾ ਗੁਰੂ ਦਾ ਖਾਲਸਾ, ਦੂਸਰਾ ਮੁਸਲਮਾਨ ਭਾਈਚਾਰਾ। ਹੱਕ ਹਕੂਕ ਸਾਰਿਆਂ ਦੇ ਬਰਾਬਰ ਹੋਣਗੇ, ਧਾਰਮਿਕ ਆਜ਼ਾਦੀ ਪੂਰੀ ਹੋਵੇਗੀ, ਬੋਲਣ ਦੀ ਆਜ਼ਾਦੀ ਪੂਰੀ ਹੋਵੇਗੀ, ਪਰ ਪ੍ਰਸ਼ਾਸਨਿਕ ਕੁਰਸੀਆਂ ਭਾਵ ਡਿਸੀਜਨ ਮੇਕਿੰਗ ਚੇਅਰ ਉੱਤੇ ਐਤਕੀ ਵਿਪਰ ਨੂੰ ਢੂਈ ਨਹੀਂ ਰੱਖਣ ਦੇਣੀ। ਇਹਨਾਂ ਨੂੰ ਹਰ ਹਾਲਤ ਵਿੱਚ ਇਸ ਤੋਂ ਲਾਂਭੇ ਰੱਖਿਆ ਜਾਵੇਗਾ, ਕਿਉਂਕਿ ਸਾਨੂੰ ਆਪਣਾ ਖਾਲਿਸਤਾਨ ਦੇਸ਼ ਬਣਾਉਣ ਲਈ ਡੋਬਣ ਵਾਸਤੇ ਅਸੀਂ ਕੋਈ ਪ੍ਰਬੰਧ ਨਹੀਂ ਕਰਨਾ। ਜਿਹੜੀ ਮੈਂ ਇਹ ਗੱਲ ਕਹਿ ਕੇ ਹਟਿਆ ਜਾਂ ਆਪਣਾ ਮੈਂ ਵਿਚਾਰ ਦਿੱਤਾ ਹੈ, ਇਹ ਵਿਚਾਰ ਕਿਸੇ ਤਰੀਕੇ ਉਹਨਾਂ ਵੀਰਾਂ ਤੱਕ, ਉਹਨਾਂ ਖਾਲਸਾ ਲੀਡਰਾਂ ਤੱਕ ਪਹੁੰਚ ਜਾਵੇ ਜੋ ਮੈਂ ਕਹਿਣਾ ਚਾਹੁੰਦਾ, ਉਹ ਇਹਨਾਂ ਗੱਲਾਂ ਨੂੰ ਆਪਣੀਆਂ ਡਾਇਰੀਆਂ ਵਿੱਚ ਨੋਟ ਜ਼ਰੂਰ ਕਰ ਲੈਣ। ਵਿਪਰ ਇੱਕ ਉਹ ਵਾਇਰਸ ਹੈ, ਇਹ ਇਰਾਨ ਦੇ ਵਿੱਚ ਵੀ ਕੰਮ ਕਰਦਾ ਹੋਇਆ, ਨੌਕਰੀਆਂ ਕਰਦਾ ਹੋਇਆ, ਇਜ਼ਰਾਈਲ ਨੂੰ ਅੰਦਰ ਦੇ ਅੰਦਰਲੇ ਭੇਤ ਦੇ ਕੇ ਉਸੇ ਦੇਸ਼ ਦਾ ਖਾਂਦਾ ਹੋਇਆ ਉਸੇ ਦੇਸ਼ ਦਾ ਨੁਕਸਾਨ ਕਰਦਾ ਹੈ। ਇਹ ਵਿਪਰ ਵਾਇਰਸ ਜਦੋਂ ਕਤਰ ਦੇ ਵਿੱਚ ਕੋਈ ਨੌਕਰੀਆਂ ਕਰਦਾ ਹੈ ਤਾਂ ਅੰਦਰ ਕੰਪਨੀਆਂ ਦੇ ਰਾਹੀਂ ਉਹਨਾਂ ਵਿੱਚ ਜਾਸੂਸੀ ਕਰਕੇ ਸਾਰੇ ਭੇਤ ਇਜ਼ਰਾਈਲ ਨੂੰ ਦਿੰਦਾ ਹੈ। ਜਿਹੜਾ ਵਿਪਰ ਮੁੱਢ ਕਦੀਮੋਂ ਜਨੇਊ ਨੂੰ ਲਾਹ ਕੇ ਪਾਸੇ ਰੱਖਣ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੋਂ ਹੁਣ ਤੱਕ ਜੋ ਕੁਛ ਸਾਡੇ ਨਾਲ ਕਰ ਹਟਿਆ ਹੈ, ਇਸ ਨੇ ਸਾਡੇ ਨਾਲ ਕੋਈ ਢਿੱਲ ਨਹੀਂ ਗੁਜ਼ਾਰਨੀ। ਇਸ ਲਈ ਅਸੀਂ ਐਂਟੀ ਵਾਇਰਸ ਨਾਲ ਸੰਬੰਧਿਤ ਕਾਨੂੰਨ ਬਣਾਵਾਂਗੇ। ਮੈਂ ਆਪਣੀ ਗੱਲ ਨੂੰ ਫਿਰ ਦੁਹਰਾਵਾਂ, ਖਾਲਿਸਤਾਨ ਦੇਸ਼ ਵਿੱਚ ਆਰਥਿਕ ਤੌਰ ਤੇ, ਵਿੱਦਿਅਕ ਤੌਰ ਤੇ, ਸਿਹਤ ਸੇਵਾਵਾਂ ਦੇ ਵਿੱਚ ਕੋਈ ਕਿਸੇ ਨਾਲ ਵਿਤਕਰਾ ਨਹੀਂ ਹੋਣਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਈਸਾਈ ਹੋਵੇ, ਕੋਈ ਵੀ ਹੋਵੇ। ਸਾਡੇ ਲੀਡਰ ਇਹ ਗੱਲਾਂ ਆਪਣੇ ਚੇਤਿਆਂ ਵਿੱਚ ਰੱਖਣ। ਖਾਲਿਸਤਾਨ ਬਣਦਿਆਂ ਵਿਪਰਾਂ ਨੇ ਸਿੰਘ ਸਜਣ ਲਈ, ਅੰਮ੍ਰਿਤ ਛਕਣ ਲਈ ਵੱਡੀਆਂ ਵੱਡੀਆਂ ਲਾਈਨਾਂ ਲਾਉਣੀਆਂ ਹਨ। ਇਹ ਲੰਬੇ ਲੰਬੇ ਚੋਲੇ ਪਾਉਣ ਨੂੰ ਵੀ ਤਿਆਰ ਹੋ ਜਾਣਗੇ, ਪਰ ਹਰ ਇੱਕ ਨੂੰ ਸਿੱਖ ਨਹੀਂ ਬਣਾਇਆ ਜਾਵੇਗਾ। ਕਿਸੇ ਹਿੰਦੂ ਨੂੰ ਸਿੱਖ ਬਣਾਉਣ ਲਈ ਘੱਟੋ ਘੱਟ ਤੀਹ ਸਾਲ ਲੰਬਾ ਪ੍ਰੋਸੈਸ ਜਾਰੀ ਕਰਨ ਦੀ ਲੋੜ ਪਵੇਗੀ। ਮੈਂ ਗੱਲ ਨੂੰ ਸਪਸ਼ਟ ਕਰ ਦਿਆਂ, ਸਿੱਖ ਕਿਸੇ ਨੂੰ ਸਿੱਖ ਬਣਾਉਣ ਲਈ ਨਹੀਂ ਕਹਿਣਗੇ, ਜਿਹੜਾ ਖੁਦ ਬਣਨਾ ਚਾਹੁੰਦਾ ਮੈਂ ਉਸ ਦੀ ਗੱਲ ਕਰ ਰਿਹਾ। ਜ਼ਬਰਦਸਤੀ ਸਿੱਖ ਬਣਾ ਕੇ ਅਸੀਂ ਅਚਾਰ ਨਹੀਂ ਪਾਉਣਾ ਕਿਸੇ ਦਾ, ਨਾ ਸਾਨੂੰ ਕੋਈ ਭੇਡਾਂ ਦੇ ਵਾੜੇ ਵਾਂਗ ਗਿਣਤੀ ਵਧਾਉਣ ਦੀ ਲੋੜ ਹੈ। ਸਾਡੀ ਗਿਣਤੀ ਨੈਚੁਰਲ ਪ੍ਰੋਸੈਸ, ਕੁਦਰਤੀ ਤੌਰ ਤੇ ਜਿਹੜੀ ਵਧੇਗੀ ਉਹ ਵਧੇਗੀ। ਜਿਵੇਂ ਸਿੱਖਾਂ ਦੇ ਵਿੱਚ ਪੰਜ ਪਿਆਰਿਆਂ ਵਾਲੀ ਜਿਹੜੀ ਪ੍ਰਣਾਲੀ ਹੈ, ਪੰਜਾਂ ਵੱਲੋਂ ਦਿੱਤਾ ਹੋਇਆ ਹੁਕਮ ਕਿ ਸਿੱਖ ਨੇ ਮੰਨਣਾ ਹੀ ਮੰਨਣਾ ਹੈ। ਇਸੇ ਚੀਜ਼ ਦਾ ਲਾਭ ਸਾਡੇ ਦੁਸ਼ਮਣ ਨੇ ਲੈ ਕੇ ਸਾਡੇ ਵਿੱਚ ਹੁਣ ਤੱਕ ਘੁਸਪੈਠ ਕਰੀ ਰੱਖੀ ਹੈ। ਸਿੱਖ ਮਰਿਆਦਾ ਨੂੰ ਤਹਿਸ ਨਹਿਸ ਕੀਤਾ ਹੋਇਆ ਹੈ। ਹੁਣ ਅਸੀਂ ਕਿਸੇ ਨੂੰ ਵੀ ਕੋਈ ਗੱਲ ਕਹਾਂਗੇ ਤਾਂ ਉਹ ਸਹਿ ਸੁਭਾਅ ਮੂਹਰਿਓਂ ਕਹੇਗਾ, ਨਹੀਂ ਜੀ, ਇਹ ਤਾਂ ਸਾਨੂੰ ਪੰਜਾਂ ਪਿਆਰਿਆਂ ਨੇ ਹੁਕਮ ਕੀਤਾ ਹੈ। ਪੰਜ ਪਿਆਰੇ ਕੀ ਹੁਕਮ ਕਰ ਸਕਦੇ ਹਨ? ਇਸ ਦੀ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸਾਨੂੰ ਮਿਲ ਜਾਏਗੀ। ਸਾਡਾ ਗੁਰੂ, ਸਿੱਖਾਂ ਦਾ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਪੰਜ ਪਿਆਰਿਆਂ ਦੀ ਚੋਣ ਪ੍ਰਣਾਲੀ, ਵਿਧੀ ਵਿਧਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਕੂਲ ਹੀ ਜੋ ਹੈ ਉਹੀ ਸਹੀ ਹੈ। ਪੰਜ ਪਿਆਰੇ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰਧਾਰਾ ਦੇ ਉਲਟ ਕੋਈ ਹੁਕਮ ਨਹੀਂ ਲਾ ਸਕਦੇ। ਸਿੱਖਾਂ ਦੀ ਗਿਣਤੀ ਘਟਣ ਦੀ ਚਿੰਤਾ ਕਰਦੇ ਹੋਏ ਉਹ ਵੀਰ ਇਹ ਗੱਲ ਇਤਿਹਾਸਕ ਤੌਰ ਤੇ ਧਿਆਨ ਵਿੱਚ ਰੱਖਣ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੌਰਾਨ ਸਿੱਖਾਂ ਦੀ ਗਿਣਤੀ ਵੱਧ ਤੋਂ ਵੱਧ ਸਤਾਰਾਂ ਪਰਸੈਂਟ ਸੀ। ਦੂਸਰੀ ਗੱਲ ਇਹ ਚੇਤੇ ਵਿੱਚ ਰੱਖਣ ਕਿ ਜਿਸ ਅੰਗਰੇਜ਼ ਨੇ ਪੈਂਹਠ ਤੋਂ ਵੱਧ ਮੁਲਕਾਂ ਤੇ ਰਾਜ ਕੀਤਾ, ਉਹਨਾਂ ਦੀ ਆਪਣੀ ਗਿਣਤੀ ਉਂਗਲਾਂ ਤੇ ਗਿਣੀ ਜਾਣ ਜੋਗੀ ਸੀ। ਜਦੋਂ ਖਾਲਿਸਤਾਨ ਦੀ ਸਥਾਪਨਾ ਦੀ ਗੱਲ ਹੋਵੇਗੀ ਤਾਂ ਸਭ ਤੋਂ ਪਹਿਲਾਂ ਮੂੰਹ ਵਿੱਚ ਸ਼ਬਦ ਆਉਂਦਾ ਖਾਲਸ। ਖਾਲਸ ਦਾ ਅਰਥ ਹੈ ਖਾਲਸਾ। ਕਈ ਵੀਰ ਇਸ ਨੂੰ ਖਾਲਸ ਕਹਿਣ ਲੱਗ ਪੈਂਦੇ ਹਨ। ਖਾਲਸ ਮਤਲਬ ਸ਼ੁੱਧਤਾ। ਖੱਖੇ ਨੂੰ ਕੰਨਾ ਲੱਲਾ ਸੱਸਾ ਤੱਤੇ ਕੰਨਾ ਨੰਨਾ ਖਾਲਿਸਤਾਨ ਆ। ਖੱਖੇ ਨੂੰ ਕੰਨਾ ਲੱਲੇ ਨੂੰ ਸਿਹਾਰੀ ਗਲਤ ਬਣ ਜਾਂਦਾ ਹੈ। ਇਸ ਵਿੱਚ ਸੋਧ ਯਕੀਨਨ ਕਰਨੀ ਪਵੇਗੀ। ਖਾਲਿਸਤਾਨ ਦਾ ਅਰਥ ਹੈ ਖਾਲਸੇ ਦੀ ਉਹ ਧਰਤੀ ਜਿਸ ਉੱਤੇ ਖਾਲਸਾ ਪ੍ਰਭੂ ਸੱਤਾ ਸੰਪੰਨ ਰਾਜ ਦੀ ਪਾਤਸ਼ਾਹੀ ਅਤੇ ਬਾਦਸ਼ਾਹੀ ਦਾ ਮਾਲਕ ਹੈ। ਉਹ ਖਾਲਸਾ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਕੂਲ ਰਾਜ ਸੱਤਾ ਦਾ ਨਿਰਮਾਣ ਅਤੇ ਇਸ ਨਿਰਵੈਰ ਰਾਜ ਦੀਆਂ ਵਿਆਖਿਆਵਾਂ ਨੂੰ ਖਾਲਸੇ ਦੇ ਬੋਲਬਾਲਿਆਂ ਮੁਤਾਬਕ ਸਰਬ ਸੁਖਾਲੀ ਵੁਠੀਆ ਇਹ ਹੋਆ ਹਲੇਮੀ ਰਾਜ ਜੀਓ ਦੇ ਮੁਤਾਬਕ ਹੀ ਸਥਾਪਿਤ ਕਰੇਗਾ। ਜਿਵੇਂ ਪਾਕਿਸਤਾਨ ਨੇ ਵੀ ਇੱਦਾਂ ਰੱਖਿਆ ਪਾਕ, ਪੱਪੇ ਨੂੰ ਕੰਨਾ ਕੱਕੇ ਨੂੰ ਸਿਹਾਰੀ। ਪਾਕ ਦਾ ਮਤਲਬ ਵੀ ਹੈਗਾ ਸ਼ੁੱਧ ਜਾਂ ਪਵਿੱਤਰ। ਕੀ ਪਾਕ ਰੱਖਣ ਨਾਲ ਅਸੀਂ ਸ਼ੁੱਧ ਜਾਂ ਪਵਿੱਤਰ ਤਾਂ ਨਹੀਂ ਹੋ ਜਾਂਦੇ? ਖਾਲਿਸ ਰੱਖਣ ਨਾਲ ਵੀ ਅਸੀਂ ਸ਼ੁੱਧ ਨਹੀਂ ਹੋ ਜਾਣਾ ਤੇ ਨਾ ਅਸੀਂ ਪਵਿੱਤਰ ਹੋ ਜਾਣਾ। ਵਿਅਕਤੀ ਦੀ ਸ਼ੁੱਧਤਾ ਗੁਰਬਾਣੀ ਨਾਲ ਜੁੜਨ ਦੇ ਮੁਤਾਬਕ ਹੀ ਹੋਣੀ ਹੈ। ਗੁਰਬਾਣੀ ਦੇ ਅਮਲਾਂ ਨੂੰ ਪਰਖਣ ਲਈ ਗੁਰਬਾਣੀ ਦੀ ਕਸਵੱਟੀ ਤਹਿਤ ਗੁਰਬਾਣੀ ਦਾ ਹੀ ਫਰਮਾਨ ਹੈ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਤਿਹ ਜਾਨੀ। ਜੋ ਵਿਅਕਤੀ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਰਹਿੰਦਾ ਹੋਇਆ, ਉਸ ਦੇ ਨਾਲ ਜੁੜਿਆ ਹੋਇਆ ਨਿਰਭਉ ਅਤੇ ਨਿਰਵੈਰ ਹੋ ਜਾਂਦਾ ਹੈ, ਉਹ ਖਾਲਸਾ ਹੈ। ਜਦੋਂ ਕਿਸੇ ਦੇਸ਼ ਦਾ ਆਧਾਰ ਹੀ ਖਾਲਸਤਾਨ ਹੈ, ਖਾਲਸੇ ਦੀ ਸੰਤਾਨ ਹੈ ਜਾਂ ਖਾਲਸੇ ਦਾ ਉਹ ਸਥਾਨ ਹੈ, ਤਾਂ ਇਸ ਦੇ ਪ੍ਰਬੰਧ ਦੇ ਵਿੱਚ ਖਾਲਸਾ ਰਹੁ ਰੀਤਾਂ ਦਾ ਹੀ ਬੋਲਬਾਲਾ ਹੋਵੇਗਾ। ਖਾਲਸਾ ਰਹੁ ਰੀਤ ਦਾ ਬੋਲਬਾਲਾ ਕੀ ਹੈ? ਜੋ ਬੁੱਤ ਪੂਜਾ ਨਾ ਕਰਦਾ ਹੋਵੇ, ਸਿਰਫ ਇੱਕ ਅਕਾਲ ਪੁਰਖ ਸ਼ਬਦ ਗੁਰੂ ਨੂੰ ਮੰਨਦਾ ਹੋਵੇ। ਇਹੋ ਹੀ ਹੁਕਮ ਮੁਸਲਮਾਨਾਂ ਲਈ ਹੈ। ਉਹਨਾਂ ਲਈ ਉਹਨਾਂ ਦਾ ਜਿਹੜਾ ਸ਼ਬਦ ਗੁਰੂ ਹੈ ਉਹ ਕੁਰਾਨ ਹੈ। ਉਹਨਾਂ ਨੂੰ ਵੀ ਸਿਰਫ ਅੱਲਾ ਦੀ ਬੰਦਗੀ ਕਰਨ ਲਈ ਕਿਹਾ। ਉਹਨਾਂ ਲਈ ਵੀ ਕਿਸੇ ਵੀ ਬੁੱਤ ਪੂਜਾ ਦੀ ਮਨਾਹੀ ਹੈ। ਇਹੋ ਸਿਧਾਂਤ ਖਾਲਸੇ ਦਾ। ਮੇਰੀਆਂ ਇਹਨਾਂ ਕਈਆਂ ਗੱਲਾਂ ਨੂੰ ਤੋੜ ਮਰੋੜ ਕੇ ਨਾ ਸਮਝਿਆ ਜਾਵੇ, ਜਿਵੇਂ ਅਕਸਰ ਵਿਪਰਾਂ ਵੱਲੋਂ, ਭਾਰਤੀ ਤੰਤਰ ਵੱਲੋਂ, ਉਹਨਾਂ ਦੀਆਂ ਅਖਬਾਰਾਂ, ਚੈਨਲਾਂ ਅਤੇ ਹੋਰ ਮੀਡੀਆ ਸਾਧਨਾਂ ਰਾਹੀਂ ਇਹ ਅਕਸਰ ਬਕੜਵਾ ਕੀਤੀ ਜਾਂਦੀ ਹੈ ਕਿ G seven ਦੇ ਵਿੱਚ ਮਾਰਕ ਕਾਰਨੀ ਵੱਲੋਂ ਖਾਲਿਸਤਾਨੀ ਅੱਤਵਾਦੀਆਂ ਨੂੰ ਐਕਸਪੋਜ਼ ਕਰ ਦਿੱਤਾ ਗਿਆ, ਨੰਗਿਆਂ ਕਰ ਦਿੱਤਾ ਗਿਆ। ਉਹਨਾਂ ਨੂੰ ਸ਼ਾਇਦ ਅਜੇ ਵੀ ਇਹ ਕੋਈ ਭੁਲੇਖਾ ਹੈ ਕਿ ਉਹਨਾਂ ਦੇ ਕਹਿਣ ਨਾਲ ਜਿਹੜੀ ਗੱਲ ਹੈ ਉਹ ਬਦਲ ਜਾਣੀ ਹੈ, ਪਰ ਗੱਲ ਤਾਂ ਨਹੀਂ ਬਦਲਣੀ, ਗੱਲ ਤਾਂ ਉਹੀ ਰਹੇਗੀ ਜੋ ਸੱਚ ਹੈ। ਪਰ G seven ਨੇ ਭਾਰਤੀ ਜ਼ੁਲਮ ਨੂੰ ਨੰਗਿਆਂ ਕੀਤਾ। ਸਿੱਖਾਂ ਵਾਸਤੇ ਸਪੈਸ਼ਲ ਸਟੇਟਮੈਂਟ ਦਿੱਤੀ ਗਈ ਹੈ ਕਿ ਸਿੱਖਾਂ ਦੀ ਬਹੁ ਗਿਣਤੀ ਸ਼ਾਂਤਮਈ ਤਰੀਕਿਆਂ ਨਾਲ ਆਪਣੀ ਆਜ਼ਾਦੀ ਦੀ ਮੰਗ ਨੂੰ ਲੈ ਕੇ ਰੈਫਰੈਂਡਮ ਵਿੱਚ ਰੁੱਝੇ ਹੋਏ ਹਨ। ਜੋ canada ਦੀ ਧਰਤੀ ਦੇ ਉੱਤੇ ਹੋਇਆ, ਕੀ ਤੁਹਾਡੇ ਝੂਠ ਬੋਲਣ ਨਾਲੋਂ ਬਦਲ ਜਾਏਗਾ? ਕੀ ਇਸ ਬਿਰਤਾਂਤ ਨੂੰ ਤੁਹਾਡਾ ਝੂਠ ਤੋੜ ਦੇਵੇਗਾ? ਇਸ ਵਹਿਮ ਵਿੱਚੋਂ ਭਾਰਤੀ ਭਗਤਾਂ ਨੂੰ ਨਿਕਲਣਾ ਚਾਹੀਦਾ ਹੈ। ਅਗਰ ਤੁਸੀਂ ਨਹੀਂ ਵੀ ਨਿਕਲਣਾ ਚਾਹੁੰਦੇ, ਫਿਰ ਵੀ ਇਸ ਦਾ ਸਾਨੂੰ ਲਾਭ ਹੀ ਹੋਣਾ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਭੁਲੇਖੇ ਦੇ ਵਿੱਚ ਹੀ ਸੁੱਤੇ ਰਹੋ। ਸੱਚਾਈ ਤੋਂ ਮੂੰਹ ਮੋੜ ਕੇ ਰੱਖੋਗੇ, ਇਸ ਨਾਲ ਹੀ ਸਾਡਾ ਭਲਾ ਹੋਣਾ ਹੈ। ਹੁਣ canada ਨੇ ਲਾਰੈਂਸ ਬਿਸ਼ਨੋਈ ਨੂੰ ਅੱਤਵਾਦੀ ਡਿਕਲੇਅਰ ਕਰ ਦਿੱਤਾ ਹੈ। ਜੇ ਭਾਰਤੀ ਮੀਡੀਆ ਹੁਣ ਉਸ ਨੂੰ ਦੇਸ਼ ਭਗਤ ਕਹਿਣ ਲੱਗ ਜਾਵੇਗਾ ਤਾਂ ਕੀ ਅੱਤਵਾਦ ਦਾ ਲੇਬਲ ਲੱਥ ਜਾਵੇਗਾ ਜਿਹੜਾ ਅੰਤਰਰਾਸ਼ਟਰੀ ਪੱਧਰ ਉੱਤੇ ਲੱਗ ਚੁੱਕਾ ਹੈ? ਦੁਸ਼ਮਣ ਲੱਖ ਬੁਰਾ ਚਾਹੇ ਤਾਂ ਕਿਆ ਹੋਤਾ ਹੈ, ਹੋਤਾ ਵਹੀ ਹੈ ਜੋ ਮਨਜ਼ੂਰ ਖੁਦਾ ਹੋਤਾ ਹੈ। ਸਿੱਖ ਲੀਡਰਸ਼ਿਪ ਨੂੰ ਮੈਂ ਇੱਕ ਗੱਲ ਧਿਆਨ ਦਿਵਾਉਣਾ ਚਾਹੁੰਦਾ, ਨਿਮਰਤਾ ਅਤੇ ਆਜ਼ਜ਼ੀ ਸਹਿਤ ਮੇਰੀ ਇਹ ਬੇਨਤੀ ਹੈ ਕਿ ਆਪਸੀ ਇਕਜੁੱਟਤਾ ਅਤੇ ਇਕਮੁੱਠਤਾ ਦੇ ਵਿੱਚ ਰਹੋ। ਵਿਚਾਰਾਂ ਦਾ ਵਿਰੋਧ ਕੌਮੀ ਵਿਰੋਧ ਵਿੱਚ ਨਹੀਂ ਹੋਣਾ ਚਾਹੀਦਾ। ਵਿਚਾਰਕ ਮਤਭੇਦ ਆਪਣੇ ਤੱਕ ਸਾਨੂੰ ਸੀਮਤ ਰੱਖਣੇ ਚਾਹੀਦੇ ਹਨ। ਮੇਰੀ ਕਹੀ ਹੋਈ ਗੱਲ ਸਹੀ ਹੈ, ਇਸ ਗੱਲ ਨੂੰ ਵੀ ਸਾਨੂੰ ਛੱਡ ਦੇਣਾ ਚਾਹੀਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਜ਼ਰੂਰੀ ਨਹੀਂ ਜੋ ਮੈਂ ਵੀ ਇਸ ਐਪੀਸੋਡ ਵਿੱਚ ਕਹਿ ਕੇ ਹਟਿਆ ਇਹੀ ਸਾਰਾ ਸਹੀ ਹੈ, ਇਸ ਵਿੱਚ ਵੀ ਕੁਝ ਗਲਤ ਹੋ ਸਕਦਾ ਹੈ। ਇਹਨਾਂ ਸੰਭਾਵਨਾਵਾਂ ਨੂੰ ਕਦੇ ਰੱਦ ਨਹੀਂ ਕਰਨਾ ਚਾਹੀਦਾ। ਜੇ ਅਸੀਂ ਉਹਨਾਂ ਸੰਭਾਵਨਾਵਾਂ ਨੂੰ ਆਪਣੇ ਤੌਰ ਤੇ ਰੱਦ ਕਰਦੇ ਹਾਂ ਤਾਂ ਇਸ ਦਾ ਅਰਥ ਇਹ ਹੈ ਕਿ ਅਸੀਂ ਸਿੱਖਣ ਵਾਲੇ ਦਰਵਾਜ਼ੇ ਬੰਦ ਕੀਤੇ ਹੋਏ ਹਨ ਤੇ ਦੂਸਰਿਆਂ ਨੂੰ ਸਿਖਾਲਣ ਵਾਲੇ ਹਮੇਸ਼ਾ ਖੁੱਲ੍ਹੇ ਰੱਖੇ ਹਨ। ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਅਸੀਂ ਸਾਰਾ ਕੁਝ ਸੰਗਤ ਦੀ ਕਿਰਪਾ ਨਾਲ ਹੀ ਸਿੱਖਦੇ ਹਾਂ। ਸਾਡੇ ਅੰਦਰ ਜੋ ਵੀ ਗਿਆਨ ਪ੍ਰਵੇਸ਼ ਕਰਦਾ ਬਾਹਰੋਂ ਹੀ ਆਉਂਦਾ ਹੈ। ਇੱਕ ਦੂਸਰੇ ਦੀਆਂ ਜਾਣਕਾਰੀਆਂ, ਇੱਕ ਦੂਸਰੇ ਦੇ ਵਿਚਾਰਾਂ ਨੂੰ ਸਤਿਕਾਰ ਦੇਣਾ ਚਾਹੀਦਾ। ਜੇ ਅਸੀਂ ਦੂਸਰੇ ਦੇ ਵਿਚਾਰਾਂ ਦਾ ਸਤਿਕਾਰ ਕਰਦੇ ਹਾਂ ਤੇ ਇਹ ਬੋਲਣ ਦੀ ਆਜ਼ਾਦੀ ਦਾ ਸਤਿਕਾਰ ਹੈ। ਇੱਕ ਗੱਲ ਨੂੰ ਮੈਂ ਫਿਰ ਦੁਹਰਾ ਵਿੱਚ ਲਿਆਵਾਂ ਕਿ ਖਾਲਿਸਤਾਨ ਦੇ ਵਿੱਚ ਖਾਲਿਸਤਾਨ ਦਾ ਜਿਹੜਾ ਵਿਧੀ ਵਿਧਾਨ ਹੋਣਾ ਹੈ, ਖਾਲਿਸਤਾਨ ਦਾ ਜਿਹੜਾ ਕਾਨੂੰਨ ਹੋਣਾ ਹੈ, ਉਸ ਦਾ ਆਧਾਰ ਗੁਰਬਾਣੀ ਹੋਣੀ ਹੈ ਅਤੇ ਗੁਰਬਾਣੀ ਦਾ ਇਸ ਧਰਤੀ ਦੇ ਉੱਤੇ ਆਉਣਾ ਤੇ ਗੁਰੂ ਰੂਪ ਵਿੱਚ ਪ੍ਰਕਾਸ਼ਮਾਨ ਹੋਣਾ ਮਨੁੱਖਤਾ ਦੇ ਭਲੇ ਵਿੱਚ ਹੈ, ਮਨੁੱਖਤਾ ਦੇ ਭਲੇ ਲਈ ਹੈ। ਭਾਰਤ ਵੱਲੋਂ ਜਿਹੜਾ ਰੋਜ਼ ਪ੍ਰੋਪੇਗੈਂਡਾ ਕੀਤਾ ਜਾਂਦਾ ਜਾਂ ਨਵੇਂ ਨਵੇਂ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਨ੍ਹਾਂ ਦਾ ਪੂਰਾ ਆਧਾਰ ਝੂਠ ਉੱਤੇ ਨਿਰਭਰ ਹੁੰਦਾ ਹੈ, ਇਹ ਇੱਕ ਵਿਚਾਰਕ ਅੱਤਵਾਦ ਹੈ, ਇਹ ਵਿਚਾਰਧਾਰਕ ਅੱਤਵਾਦ ਹੈ, ਇਹ ਵਿਚਾਰਧਾਰਕ ਗੁੰਡਾਗਰਦੀ ਹੈ, ਜਿਸ ਦੇ ਖਾਤਮੇ ਦਾ ਸਮਾਂ ਬਹੁਤ ਨੇੜੇ ਹੈ। ਖਾਲਸੇ ਦੀ ਧਰਤੀ ਦੇ ਉੱਤੇ ਰਾਜ ਖਾਲਸੇ ਨੇ ਕਰਨਾ ਹੈ। ਇਹ ਰਾਜ ਗੁਰੂ ਸਾਹਿਬ ਦਾ ਦਿੱਤਾ ਹੋਇਆ ਵਰ ਬਖਸ਼ਿਸ਼ ਹੈ। ਇਸ ਰਾਜ ਦੇ ਰਾਹੀਂ ਗੁਰੂ ਨਾਨਕ ਸਾਹਿਬ ਜੀ ਦੀ ਉਹ ਖਾਲਸਾਈ ਵਿਚਾਰਧਾਰਾ ਜੀਓ ਅਤੇ ਜੀਉਣ ਦਿਓ, ਜਿਸ ਦਾ ਫੈਲਾਓ ਅਸੀਂ ਪੂਰੀ ਦੁਨੀਆ ਵਿੱਚ ਕਰਨ ਲਈ ਸੇਵਾ ਦੇ ਰੂਪ ਵਿੱਚ ਵਚਨਬੱਧ ਹਾਂ। ਇਹੋ ਹੀ ਖਾਲਸੇ ਦਾ ਧਰਮ ਹੈ। ਖਾਲਿਸਤਾਨ ਦੇ ਵਿੱਚ ਦੂਸਰਿਆਂ ਨੂੰ ਆਪਣੇ ਤਰੀਕੇ ਜਿਊਣ ਦਾ ਪੂਰਾ ਹੱਕ ਹੋਵੇਗਾ, ਪਰ ਉਹਨਾਂ ਦੇ ਜਿਊਣ ਦਾ ਢੰਗ ਜੇ ਖਾਲਸਾ ਰਹੁ ਰੀਤਾਂ ਦੇ ਵਿੱਚ ਖਲਲ ਪੈਦਾ ਕਰੇਗਾ, ਜੇ ਖਾਲਸਾਈ ਵਿਧੀ ਵਿਧਾਨ ਦੇ ਵਿੱਚ ਰੁਕਾਵਟ ਖੜ੍ਹੀ ਕਰੇਗਾ, ਜੇ ਖਾਲਸਾਈ ਵਿਚਾਰਧਾਰਾ ਦਾ ਨੁਕਸਾਨ ਕਰੇਗਾ, ਤਾਂ ਉਸ ਨੂੰ ਹਰਗਿਜ਼ ਪਨਪਣ ਨਹੀਂ ਦਿੱਤਾ ਜਾਵੇਗਾ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਹੀ ਸੰਕੋਚਦਾ ਹਾਂ। ਆਪ ਜਿੱਥੇ ਵੀ ਰਹੋ, ਚੜ੍ਹਦੀ ਕਲਾ ਵਿੱਚ ਖੁਸ਼ ਅਤੇ ਆਬਾਦ ਰਹੋ। ਕੱਲ੍ਹ ਫਿਰ ਮਿਲਦੇ ਹਾਂ ਖਾਲਿਸਤਾਨ ਦੇ ਵਿੱਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।